ਵੇਲ ਸੁੱਕਣਾ ਦਿਖ ਰਹੀ ਹੈ ਤੁਹਾਡੇ ਸਾਹਮਣੇ। ਲਓ ਜੀ, ਚਲੋ ਜੀ, ਲਓ ਜੀ, ਹਾਥੀ ਦੇ ਬੱਚੇ ਵਰਗੀ ਹੈ ਮੱਝ, ਦੇਖ ਸਕਦੇ ਹੋ। ਥਣ ਥੁਣ ਬਹੁਤ ਬਿੱਥੀ ਤੇ ਲੱਗਿਆ ਬਾਈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੁੱਲੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਝੋਟੀ ਵਿਕਾਊ ਆ ਜੀ, ਮਗਰ ਵੀ ਕੱਟੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਜਦੋਂ ਸੇਲ ਹੋ ਗਈ ਤਾਂ ਆਪਾਂ ਲਿਖ ਦੇਣਾ ਹੁੰਦੇ ਵੀ ਸੇਲ ਹੋ ਗਈ, ਨੰਬਰ ਕੱਟ ਦਿੰਦੇ ਹੁੰਦੇ ਆ। ਤੇ ਕਿਉਂਕਿ ਜ਼ਿਮੀਂਦਾਰ ਭਰਾ ਤੇ ਮੁੜ ਕੇ ਫੋਨ ਬਹੁਤ ਜ਼ਿਆਦਾ ਆਉਂਦੇ ਆ, ਕਿਉਂਕਿ ਵਪਾਰੀ ਵੀਰ ਤਾਂ ਸੁਣ ਲੈਂਦੇ ਆ, ਆਮ ਬੰਦੇ ਤੋਂ ਨਹੀਂ ਸੁਣੇ ਜਾਂਦੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਜਸਪਾਲ ਸਿੰਘ ਜੀ।
ਪਿੰਡ?
ਠੁੱਲੇਵਾਲ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੇੜੇ ਨੇੜੇ ਬਾਈ ਪਿੰਡ ਕਿਹੜੇ ਰਹਿੰਦੇ ਆਪਣੇ?
ਨੇੜੇ ਨੇੜੇ ਜੀ ਆਪਣੇ ਨੰਗਲ ਤੋਂ ਲਿੰਕ ਰੋਡ ਤੇ ਰਹਿ ਜਾਂਦਾ ਜੀ ਆਪਣਾ ਪਿੰਡ।
ਠੀਕ ਆ।
ਇੱਧਰ ਨਾਲ ਵੱਡੀ ਖੇੜੀ ਆ ਜਾਂਦਾ ਜੀ, ਇੱਧਰ ਝਲੂਰ ਆ ਜਾਂਦਾ ਗਾ ਜੀ।
ਹਾਂਜੀ, ਠੀਕ ਆ। ਝੋਟੀ ਦੱਸੋ ਜੀ ਕਿਵੇਂ ਸੂਏ ਸੂਈ ਆਪਣੀ ਇਹ?
ਝੋਟੀ ਆਪਣੀ ਤੀਜੇ ਸੂਏ ਦੀ ਜੀ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਬਈ?
ਗਿਆਰਾਂ ਲੀਟਰ ਜੀ।
ਇਹਦਾ ਪਤਾ ਕਿਹੜੇ ਦੀ ਟੀਕੇ ਟੂਕੇ ਦੀ ਇਹ ਕੱਦ ਕੁੱਦ?
ਨਹੀਂ, ਇਹ ਆਪਣੇ ਇੱਥੋਂ ਨੰਗਲ ਤੋਂ ਭਰਾਇਆ ਸੀ ਆਪਣਾ, ਝੋਟੇ ਤੋਂ ਲਵਾਈ ਹੋਈ ਹੈ ਜੀ ਇਹ।
ਇਹ ਜਿਹੜੀ ਆਪ ਜਿਹੜੀ ਆਪ ਆਪ ਦਾ ਪਤਾ ਕੁਛ ਮਾੜਾ ਮੋਟੇ ਦਾ?
ਹਾਂਜੀ ਹਾਂਜੀ। ਨਹੀਂ, ਆਪ ਦਾ ਨਹੀਂ ਪਤਾ ਜੀ, ਉਦੋਂ ਰਿਕਾਰਡ ਨਹੀਂ ਨਾ ਆਪਾਂ ਰੱਖਿਆ ਜੀ ਕਦੇ ਉਦੋਂ ਅਸੀਂ।
ਅੱਛਾ ਠੀਕ ਆ। ਜਿਵੇਂ ਕੱਦ ਕੁੱਦ ਵੇਲ ਬੂਲ ਚੰਗੀ ਹੈ ਮੱਝ ਦੀ ਹਨਾ, ਤੇ ਐਤਕੀ ਤੇ ਕਰਮ ਵਾਲੀ ਵਾਧੀ ਦੂ।
ਹਾਂਜੀ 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 ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਬਸ ਅੱਧਾ ਕੁ ਘੰਟਾ ਹੀ ਹੋਇਆ ਜੀ ਨੂੰ।
ਹਲੇ ਜੇਰ ਪੈਣੀ ਆ।
ਹਾਂਜੀ ਹਾਂਜੀ।
ਠੀਕ ਆ। ਮਗਰ ਵੀ ਭਰਾ ਕੱਟੀ ਆ, ਬਹੁਤ ਸੋਹਣੀ, ਦੇਖ ਸਕਦੇ ਹੋ ਤੁਸੀਂ। ਫੇਸ ਮੈਨੂੰ ਜ਼ੂਮ ਕਰਕੇ ਵਿਖਾਣਾ ਤੁਹਾਨੂੰ, ਮਾੜਾ ਮੂੰਹ ਜਿਹਾ ਕਮਾਇਓ, ਫੇਸ ਦਿਖਾ ਦੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਬੱਚਾ। ਤੇ ਕਿਹੜੇ ਪਿੰਡ ਦਾ ਸਹੀ ਝੋਟਾ ਇਹ?
ਇਹ ਨੰਗਲ ਜੀ, ਉਹ ਡੇਢ ਲੱਖ ਰੁਪਏ ਦਾ ਵਿਕ ਗਿਆ ਜੀ ਉਹ।
ਨੰਗਲ। ਅੱਛਾ, ਉਹਦਾ ਬੱਚਾ ਇਹ।
ਹਾਂਜੀ।
ਬਹੁਤ ਸੋਹਣੀ ਫੇਸ ਫੂਸ ਬੋਟੀ ਹੈ ਨਾ। ਤੇ ਭਰਾ ਇਹਦਾ ਰੇਟ ਕੀ ਹੈ ਜੀ ਮੱਝ ਦਾ?
ਇਹਦਾ ਰੇਟ ਜੀ ਇੱਕ ਪਚਵੰਜਾ ਜੀ।
ਇੱਕ ਲੱਖ ਪਚਵੰਜਾ ਹਜ਼ਾਰ।
ਹਾਂਜੀ।
ਠੀਕ ਆ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਤੇ ਥਣ ਵੀ ਚੈੱਕ ਕਰ ਸਕਦੇ ਹੋ ਭਰਾ, ਹਲੇ ਜੇਰ ਹਲੇ ਪੈ ਰਹੀ ਹਲੇ, ਠੀਕ ਹੈ ਨਾ। ਅੱਧਾ ਘੰਟਾ ਹੋਇਆ ਸੂਈ ਨੂੰ। ਘਰੇਲੂ ਮੱਝ ਆ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ, ਵੇਲ ਸੁੱਖ ਨਾਲ ਦਿਖ ਰਹੀ ਹੈ ਤੁਹਾਡੇ ਸਾਹਮਣੇ। ਲਓ ਜੀ, ਚਲੋ ਜੀ, ਲਓ ਜੀ, ਹਾਥੀ ਦੇ ਬੱਚੇ ਵਰਗੀ ਹੈ ਮੱਝ, ਦੇਖ ਸਕਦੇ ਹੋ। ਥਣ ਥੁਣ ਬਹੁਤ ਬਿੱਥੀ ਤੇ ਲੱਗਿਆ ਬਾਈ। ਮੋੜ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਕੱਦ ਬੈੱਡ ਥਣ। ਲਓ ਜੀ, ਕੋਈ ਜ਼ੂਮ ਨਹੀਂ ਕਰਿਆ ਵਾ, ਨਾਰਮਲ ਵੀਡੀਓ ਭਰਾ, ਠੀਕ ਹੈ ਨਾ। ਇਧਰਲੀ ਸਾਈਡ ਵੀ ਵਿਖਾਣੇ ਆਪਾਂ ਤੁਹਾਨੂੰ। ਲਓ ਬਾਈ ਨੇ ਤੁਹਾਨੂੰ, ਹਾਂਜੀ ਹਾਂਜੀ, ਕੱਦ ਤੁਹਾਨੂੰ ਦਿਖੀ ਜਾਂਦਾ, ਕੱਦ ਦੇ ਹਿਸਾਬ ਨਾਲ ਬਾਈ ਤੁਹਾਨੂੰ ਅੰਦਾਜ਼ਾ ਲਾ ਸਕਦੇ ਹੋ, ਬਾਕੀ ਆ ਕੇ ਚੈੱਕ ਵੀ ਕਰ ਸਕਦੇ ਹੋ।
ਕੱਦ ਬਹੁਤ ਆਈ ਝੋਟੀ ਦਾ।
ਤੇ ਫੇਸ ਬਿਊਟੀ, ਸਨੱਖ ਪੁਣਾ ਤੇ ਤੁਹਾਡੇ ਸਾਹਮਣੇ ਭਰਾ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤਾਂ ਜ਼ਰੂਰ ਕਰਿਆ ਕਰੋ ਭਰਾ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.